ਇਹ ਕਹਾਣੀ ਹੈ ਇੱਕ ਪੁਲਿਸ ਅਧਿਕਾਰੀ ਦੀ, ਜੋ ਲੋਕਾਂ ਤੋਂ ਬੇਈਮਾਨੀ ਦੀ ਰਿਸ਼ਵਤ ਦੀ ਕਮਾਈ ਕਰਦਾ ਸੀ। ਉਹਦਾ ਘਰ ਸੋਨੇ, ਚਾਂਦੀ ਅਤੇ ਹੋਰ ਨਕਦ ਪੈਸਿਆਂ ਨਾਲ ਭਰਿਆ ਰਹਿੰਦਾ ਸੀ। ਇੱਕ ਵਾਰ ਦੋ ਚੋਰਾਂ ਨੇ ਵਿਉਂਤ ਬਣਾ ਕੇ ਪੁਲਿਸ ਵਾਲੇ ਦੇ ਘਰ ਚੋਰੀ ਕਰਨ ਦਾ ਸੋਚਿਆ ਅਤੇ ਉਹਦੇ ਘਰੋਂ ਸਾਰਾ ਸੋਨਾ, ਚਾਂਦੀ ਅਤੇ ਲੱਖਾਂ ਰੁਪਏ ਦੀ ਚੋਰੀ ਕਰ ਲਈ। ਹੁਣ ਚੋਰ ਕਿਹੜਾ ਇਮਾਨਦਾਰ ਹੁੰਦੇ ਨੇ, ਚੋਰ ਵੀ ਪੁਲਿਸ ਅਧਿਕਾਰੀ ਵਾਂਗ ਬੇਈਮਾਨ ਅਤੇ ਲਾਲਚੀ ਹੀ ਸੀ। ਚੋਰੀ ਕਰਕੇ ਖੁਸ਼ੀ-ਖੁਸ਼ੀ ਦੋਨੇ ਜਾ ਰਹੇ ਸੀ ਅਤੇ ਦੋਨਾਂ ਦੇ ਮਨਾਂ ਵਿੱਚ ਲਾਲਚ ਅਤੇ ਬੇਈਮਾਨੀ ਚੱਲ ਰਹੀ ਸੀ ਕਿ ਕਿਸੇ ਤਰ੍ਹਾਂ ਲੁੱਟ ਦਾ ਸਾਰਾ ਮਾਲ ਮੈਨੂੰ ਇਕੱਲੇ ਨੂੰ ਹੀ ਮਿਲ ਜਾਵੇ। ਧੁੱਪ ਤੇਜ਼ ਸੀ, ਗਰਮੀ ਦਾ ਮੌਸਮ ਸੀ। ਦੋਵੇਂ ਜਾਣੇ ਇੱਕ ਸੰਘਣੇ ਰੁੱਖ ਹੇਠ ਆਰਾਮ ਕਰਨ ਲਈ ਰੁਕ ਗਏ। ਇੱਕ ਨੇ ਦੂਸਰੇ ਨੂੰ ਕਿਹਾ, "ਜ਼ੋਰ ਦੀ ਪਿਆਸ ਲੱਗੀ ਹੈ, ਤੂੰ ਨੇੜੇ ਤੇੜੇ ਤੋਂ ਕਿਤੋਂ ਪਾਣੀ ਦਾ ਪ੍ਰਬੰਧ ਕਰਕੇ ਲੈ ਕੇ ਆ, ਮੈਂ ਇੱਥੇ ਹੀ ਲੁੱਟ ਦੇ ਮਾਲ ਨੂੰ ਸਾਂਭ ਕੇ ਬੈਠਦਾ ਹਾਂ। ਦੋਨਾਂ ਦੇ ਇਕੱਠੇ ਜਾਣ ਵਿੱਚ ਖਤਰਾ ਹੈ। ਸਮਝਦਾਰੀ ਇਸੇ ਵਿੱਚ ਹੈ, ਤੂੰ ਪਾਣੀ ਲੈ ਕੇ ਆਵੇਂ, ਮੈਂ ਇੱਥੇ ਹੀ ਰੁਕਾਂ।" ਪਰ ਦੂਜਾ ਚੋਰ ਵੀ ਕਿਵੇਂ ਭਰੋਸਾ ਕਰ ਸਕਦਾ ਸੀ ਸਾਰਾ ਲੁੱਟ ਦਾ ਮਾਲ ਉਸ ਕੋਲ ਛੱਡ ਕੇ। ਤਾਂ ਦੋਨਾਂ ਵਿੱਚ ਸਹਿਮਤੀ ਹੋਈ ਕਿ ਅੱਧਾ ਅੱਧਾ ਮਾਲ ਵੰਡ ਲੈਂਦੇ ਹਾਂ। ਇਸੇ ਤਰ੍ਹਾਂ ਹੋਇਆ, ਅੱਧਾ ਮਾਲ ਲੈ ਕੇ ਇੱਕ ਜਣਾ ਪਾਣੀ ਲੈਣ ਤੁਰ ਪਿਆ ਤੇ ਦੂਸਰਾ ਉੱਥੇ ਉਡੀਕ ਕਰਨ ਲੱਗਿਆ। ਪਰ ਦੋਨਾਂ ਦੇ ਮਨਾਂ ਵਿੱਚ ਲਾਲਚ ਹਾਵੀ ਸੀ ਕਿਸੇ ਤਰ੍ਹਾਂ ਸਾਰਾ ਮਾਲ ਹੜੱਪਣ ਦਾ। ਜੋ ਪਾਣੀ ਲੈਣ ਗਿਆ, ਉਸਨੇ ਸੋਚਿਆ ਪਾਣੀ ਵਿੱਚ ਜ਼ਹਿਰ ਮਿਲਾ ਦਿੰਦਾ ਹਾਂ, ਜਿਵੇਂ ਹੀ ਉਹ ਪਾਣੀ ਪੀਊਗਾ ਉੱਥੇ ਹੀ ਮਰ ਜਾਊਗਾ ਅਤੇ ਉਸ ਦਾ ਸਾਰਾ ਮਾਲ ਮੇਰੇ ਕੋਲ ਆ ਜਾਊਗਾ। ਇਸੇ ਤਰ੍ਹਾਂ ਦੂਸਰੇ ਨੇ ਸੋਚਿਆ ਜਿਵੇਂ ਹੀ ਉਹ ਵਾਪਸ ਆਊਗਾ, ਪਿੱਛੋਂ ਤੇਜ਼ ਧਾਰ ਹਥਿਆਰ ਨਾਲ ਹਮਲਾ ਕਰਕੇ ਉਸ ਦਾ ਕਤਲ ਕਰਨ ਤੋਂ ਬਾਅਦ ਸਾਰਾ ਮਾਲ ਮੇਰਾ ਹੋ ਜਾਵੇਗਾ। ਇਸੇ ਤਰ੍ਹਾਂ ਹੀ ਹੋਇਆ। ਜਿਵੇਂ ਹੀ ਉਹ ਜ਼ਹਿਰ ਵਾਲਾ ਪਾਣੀ ਲੈ ਕੇ ਆਇਆ, ਦੂਸਰੇ ਚੋਰ ਨੇ ਰੁੱਖ ਦੇ ਪਿੱਛਿਓਂ ਉਸ ਉੱਤੇ ਹਮਲਾ ਕਰਕੇ ਉਸ ਨੂੰ ਮਾਰ ਮੁਕਾਇਆ ਅਤੇ ਸਾਰਾ ਮਾਲ ਲੁੱਟ ਲਿਆ ਅਤੇ ਖੁਸ਼ੀ-ਖੁਸ਼ੀ ਆਪਣੀ ਪਿਆਸ ਬੁਝਾਉਣ ਲਈ ਜ਼ਹਿਰ ਵਾਲਾ ਸਾਰਾ ਪਾਣੀ ਪੀ ਗਿਆ ਅਤੇ ਪੀਂਦੇ ਸਾਰ ਤੜਫ-ਤੜਫ ਕੇ ਉੱਥੇ ਹੀ ਮਰ ਗਿਆ। ਦੋਵੇਂ ਉਸੇ ਰੁੱਖ ਹੇਠ ਤੜਫ-ਤੜਫ ਕੇ ਮਰੇ ਪਏ ਸੀ। ਚੋਰੀ ਦਾ ਸਾਰਾ ਮਾਲ ਉੱਥੇ ਹੀ ਪਿਆ ਰਹਿ ਗਿਆ। ਇਸ ਕਹਾਣੀ ਤੋਂ ਸਭ ਤੋਂ ਵੱਡੀ ਸਿੱਖਿਆ ਸਾਨੂੰ ਇਹ ਮਿਲਦੀ ਹੈ ਕਿ ਬੇਈਮਾਨੀ ਨਾਲ ਕਮਾਈ ਧਨ ਦੌਲਤ ਕਦੇ ਵੀ ਵਫਾ ਨਹੀਂ ਕਰਦੀ। ਉਹ ਜਿਵੇਂ ਤੁਸੀਂ ਕਮਾਈ ਹੈ, ਉਸੇ ਤਰ੍ਹਾਂ ਹੀ ਨਿਕਲ ਜਾਊਗੀ। ਜਿਵੇਂ ਇਸ ਕਹਾਣੀ ਵਿੱਚ ਅਸੀਂ ਦੇਖਿਆ, ਇਹ ਬੇਈਮਾਨੀ ਦੀ ਦੌਲਤ ਨਾ ਪੁਲਿਸ ਅਧਿਕਾਰੀ ਕੋਲ ਰਹੀ, ਨਾ ਹੀ ਦੋਨਾਂ ਚੋਰਾਂ ਕੋਲ ਰਹੀ। ਅੱਗੇ ਵੀ ਜਿਸ ਹੱਥ ਲੱਗੇਗੀ, ਨਾ ਉਸ ਕੋਲ ਰਹੂਗੀ। ਤੁਹਾਡੀ ਜੇਬ ਵਿੱਚ ਸਿਰਫ ਤੁਹਾਡੀ ਹੱਕ ਸੱਚ ਦੀ ਕਮਾਈ ਹੀ ਖੜ੍ਹ ਸਕਦੀ ਹੈ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰੋ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।